ਤੁਸੀਂ ਇੱਕ ਚੀਜ਼ ਹੋਰ ਦੇਖੋ ਸਾਡੇ ਸਾਡੇ ਲੋਕਾਂ ਦਾ ਏਕਾ ਵੇਖ ਲਓ, ਆਪੋਜੀਸ਼ਨ ਦਾ ਏਕਾ ਦੇਖ ਲਓ।
ਜੀ। ਹੂੰ ਕੋਈ ਨਹੀਂ ਬੋਲ ਰਿਹਾ।
ਪੰਜਾਬ ਪੰਜਾਬ ਦੇ ਨਾਲ ਇੱਥੋਂ ਦੀ ਲੋਕਲ ਭਾਜਪਾ ਨੇ ਤੇ ਖੜਨਾ ਹੀ ਕੀ ਆ।
ਹੂੰ।
ਹੁਣ ਤੁਸੀਂ ਕਿਸਾਨ ਜਥੇਬੰਦੀਆਂ ਜਾਂ ਆਪੋਜੀਸ਼ਨ ਦੇਖ ਲਓ, ਮਾਮਲਾ ਮਾਮਲਾ ਮਾਣ ਦਾ ਨਹੀਂ ਹੈ।
ਜੀ, ਨਹੀਂ ਜਿੱਥੇ ਠੀਕ ਨੇ ਉੱਥੇ ਤੇ ਹੱਕ 'ਚ ਖੜੋ ਨਾ।
ਮੈਂ ਵਾਰ-ਵਾਰ ਕਹਿੰਦਾ ਮਾਮਲਾ ਨੁਕਸਾਨ ਦਾ ਹੈ ਸਾਹਿਬ।
ਜੀ।
ਨੁਕਸਾਨ ਕਿਹਦਾ ਹੋ ਰਿਹਾ? ਸਾਡਾ ਹੋ ਰਿਹਾ ਕਿ ਡੈਮਾਂ 'ਚ ਪਾਣੀ ਪੂਰਾ ਹੋਵੇ, ਡੈਮ ਉਛਲਦੇ ਹੋਣ, ਫਿਰ ਆਪਾਂ ਹੋਰ ਵੀ ਦੇ ਦਈਏ ਕਿ ਅਗਲੀ ਵਾਰ ਕਟੌਤੀ ਕਰ ਲਓ।
ਸਾਡਾ ਹੋਇਆ। ਜੀ ਜੀ।
ਡੁੱਬਣ ਨੂੰ ਅਸੀਂ, ਜਦੋਂ ਬਾਰਿਸ਼ਾਂ ਦਾ ਪਾਣੀ ਆਉਂਦਾ ਉਦੋਂ ਡੋਬਾ ਸਾਡਾ।
ਹੂੰ।
ਅੱਜ ਅਸੀਂ ਉਨਾਨਵੇਂ ਪਰਸੈਂਟ ਆਪਦਾ ਪਾਣੀ ਇਸਤੇਮਾਲ ਕੀਤਾ ਕੋਟੇ ਦਾ, ਤੇ ਅਸੀਂ ਉਸ ਗਿਆਰਾਂ ਨੂੰ ਹਲੇ ਵਰਤਣਾ ਹੈ ਆਸ ਬਿਆਈ ਵੇਲੇ।
ਹੂੰ। ਵਰਤਣਾ, ਬਿਲਕੁਲ ਜੀ।
ਉਹ ਕਹਿੰਦੇ ਕਿ ਨਹੀਂ ਨਹੀਂ ਨਹੀਂ, ਪੀਣ ਵਾਲਾ ਪਾਣੀ, ਪੀਣ ਵਾਲੇ ਪਾਣੀ ਤੇ ਸਰ ਉਹਨਾਂ ਦੀ ਜਿਹੜੀ ਵਸੋਂ ਹੈ ਤਿੰਨ ਕਰੋੜ ਲਾ ਲਓ, ਠੀਕ ਹੈ ਜੀ, ਇੱਕ ਸੌ ਪੈਂਤੀ ਲੀਟਰ ਦੇ ਹਿਸਾਬ ਨਾਲ ਲਾ ਲਓ, ਉਹਨਾਂ ਦਾ ਪੀਣ ਵਾਲਾ ਪਾਣੀ ਸਤਾਰਾਂ ਸੌ ਕਿਊਸਿਕ ਬਣਦਾ ਹੈ, ਉਹ ਸਾਢੇ ਅੱਠ ਹਜ਼ਾਰ ਕਿਊਸਿਕ ਕਿਉਂ ਮੰਗ ਰਿਹਾ?
ਹੂੰ। ਹਾਂ, ਫਿਰ ਜੇ ਇਕੱਲੇ ਪੀਣ ਦੀ ਗੱਲ ਹੈ ਤਾਂ ਫਿਰ ਉਹਨਾਂ ਕੋ ਮੰਗੋ।
ਦੇਖੋ ਅੰਕੜਿਆਂ ਤੇ ਆਓਗੇ ਤਾਂ ਅਸੀਂ ਕਿਹੜਾ ਕੋਈ ਰੋਟੀ ਨੂੰ ਚੋਚੀ ਦੱਸਦੇ ਹਾਂ, ਠੀਕ ਹੈ ਨਾ।
ਜੀ ਜੀ ਜੀ।
ਇਹ ਸਾਡੀ ਸਾਡੀ ਪੋਲਿਟਿਕਸ ਦੀ ਕਹਿ ਲਓ ਕਿ ਦੁਖਾਂਤਕ ਕਹਾਣੀ ਹੈ ਕਿ ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ।
ਹੂੰ। ਜੀ।
ਪਰ ਗੱਲ ਇਹ ਆ ਕਿ ਤੁਸੀਂ ਦੇਖੋ ਇੱਕ ਸੌ ਪੈਂਤੀ ਲੀਟਰ ਪਾਣੀ ਜਿਹੜਾ ਹੈ ਉਹ ਗਿਣਿਆ ਜਾਂਦਾ ਹੈ ਇੱਕ ਬੰਦੇ ਦੀ ਜਿਹੜੀ ਖਪਤ ਹੈ ਪੀਣ ਯੋਗ ਜਿਹੜੀ ਹੈ, ਤਾਂ ਤੁਸੀਂ ਦੇਖ ਲਓ ਕਿ ਸਤਾਰਾਂ ਸੌ ਕਿਊਸਿਕ ਬਣਦਾ ਹੈ।
ਹੂੰ। ਜੀ।
ਮੰਗ ਰਹੇ ਹੋ ਤੁਸੀਂ ਸਾਢੇ ਅੱਠ ਹਜ਼ਾਰ, ਉਹਦਾ ਮਤਲਬ ਕਿ ਸਿੰਚਾਈ ਵਾਸਤੇ ਤੁਸੀਂ ਵਰਤ ਰਹੇ ਹੋ।
ਹੂੰ। ਮੰਗ ਰਹੇ ਹਾਂ, ਬਿਲਕੁਲ।
ਚਲੋ ਹੋਵੇ ਤਾਂ ਕੋਈ ਚੱਕਰ ਨਹੀਂ, ਪਰ ਕੀ ਲੋੜ ਸਾਡੇ ਇੱਧਰ ਨਹੀਂ ਹੈਗੀ? ਹੁਣ ਨਰਮੇ ਦੀ ਬਿਜਾਈ ਆ ਤੇ ਇੱਧਰ ਕਈ ਨਹਿਰਾਂ ਦੇ ਵਿੱਚ ਬੰਦੀ ਹੈ ਜੀ।
ਹੂੰ। ਸਭ ਤੋਂ ਵੱਧ ਜ਼ਰੂਰੀ ਹੈ, ਬੰਦੀ ਹੈ, ਬਿਲਕੁਲ ਬਿਲਕੁਲ।
ਸੋ ਕ੍ਰਿਸ਼ਨ ਕੁਮਾਰ ਅੜਿਆ ਪਿਆ ਉੱਥੇ, ਜਿਹੜਾ ਆਪਣਾ ਡਾਇਰੈਕਟਰ ਹੈ, ਮਤਲਬ ਕਿ ਕਹਿ ਲਓ ਕਿ ਜਿਹੜਾ ਇਸ ਵੇਲੇ ਟੀਮ ਦਾ ਕਪਤਾਨ ਹੈ, ਉਹ ਉੱਥੇ ਅੜਿਆ ਪਿਆ।
ਹੂੰ। ਜੀ।
ਕਿੰਨਾ ਕੁ ਚਿਰ ਅੜਿਆ ਮੈਨੂੰ ਮਤਲਬ ਕਿ ਇਸ ਚੀਜ਼ ਦੀ ਤਾਂ ਹੁਣ ਸਮਝ ਨਹੀਂ ਆ ਰਹੀ ਕਿ ਕੀ ਹੋਏਗਾ ਕੀ ਨਹੀਂ ਹੋਏਗਾ।
ਹੂੰ।
ਪਰ ਲੈ ਦੇ ਕੇ ਗੱਲ ਵੀਹ ਦਿਨ ਦੀ ਸੀ, ਰਜ਼ਾਮੰਦੀ ਨਾਲ ਨਿਬੇੜ ਲੈਂਦੇ, ਪਰ ਹੁਣ ਸਿਆਸੀ ਮੁੱਦਾ ਵੀ ਬਣ ਗਿਆ। ਮਾਨ ਸਾਹਿਬ ਇਸ ਮੁੱਦੇ ਨੂੰ ਬਹੁਤ ਉਭਾਰ ਰਹੇ ਨੇ, ਉਹਨਾਂ ਦੇ ਮੰਤਰੀ ਸੰਤਰੀ ਸਭ ਮੈਦਾਨ 'ਚ ਆ ਗਏ, ਠੀਕ ਹੈ ਨਾ ਜੀ।
ਜੀ। ਸਪੋਰਟਸ ਹੈ, ਬਿਲਕੁਲ।
ਤਾਂ ਗੱਲ ਇਹ ਤਕਨੀਕੀ ਪੱਖ ਤੋਂ ਵੇਖੋਗੇ ਤਾਂ ਪੰਜਾਬ ਵਾਸਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹ ਬਿਲਕੁਲ ਸ਼ੀਸ਼ਾ ਹੈ ਕਿ ਕਿਵੇਂ ਤੁਹਾਡੇ ਨਾਲ ਇਤਿਹਾਸ 'ਚ ਹੋਇਆ ਤੇ ਕਿਵੇਂ ਵਰਤਮਾਨ 'ਚ ਹੋ ਰਿਹਾ।
ਹੂੰ। ਹੂੰ। ਹੂੰ।
ਤੇ ਜੇ ਸਿਆਸੀ ਐਂਗਲ ਤੋਂ ਦੇਖੋਗੇ ਤੇ ਇਹ ਮਤਲਬ ਕਿ ਕਹਿ ਲਓ ਇਸ ਤਰ੍ਹਾਂ ਦਾ ਮਾਮਲਾ ਹੈ ਕਿ ਗਰਦ ਬਹੁਤ ਉੱਠੇਗੀ ਪਰ ਸਿਤਾਰੇ ਗਰਦਿਸ਼ ਦੇ ਵਿੱਚ ਹੀ ਰਹਿਣਗੇ, ਠੀਕ ਹੈ ਨਾ।
ਜੀ। ਹੂੰ। ਜੀ।
ਕਹਾਣੀ ਇੱਥੇ ਆ ਕੇ ਮੁੱਕ ਜਾਂਦੀ ਹੈ।
ਬਿਲਕੁਲ ਬਿਲਕੁਲ, ਸੱਚਮੁੱਚ।
ਬਹੁਤ ਗਰਦ ਉੱਠੂਗੀ ਪਰ ਪੰਜਾਬ ਦੇ ਸਿਤਾਰੇ ਗਰਦਿਸ਼ ਦੇ ਵਿੱਚ ਹੀ ਰਹਿਣਗੇ, ਕਿਉਂਕਿ ਸਾਡੀ ਜਿਹੜੀ ਉਸ ਵੇਲੇ ਦੀ ਲੀਡਰਸ਼ਿਪ ਸੀ ਉਹਨੇ ਪੰਜਾਬ ਨੂੰ ਇੱਕ ਐਸੇ ਪਿੰਜੇ ਦੇ ਵਿੱਚ ਧੱਕ ਦਿੱਤਾ ਜਿੱਥੇ ਅਨਿਆਂ ਦਾ ਪਿੰਜਾ ਜਿਹੜਾ ਉਹ ਪੰਜਾਬ ਨੂੰ ਉਦੋਂ ਤੋਂ ਲੈ ਕੇ ਹੁਣ ਤੱਕ ਪਿੰਜੀ ਜਾਂਦਾ ਹੈ।
ਹੂੰ। ਹੂੰ। ਪਿੰਜੀ ਜਾਂਦਾ ਹੈ, ਬਿਲਕੁਲ। ਤੇ ਜਿਸ ਤਰ੍ਹਾਂ ਦੇ ਮਾਹੌਲ ਹੈ, ਜਿਸ ਤਰ੍ਹਾਂ ਦੇ ਹਾਲਾਤ ਹੈ, ਉਸ ਤਰ੍ਹਾਂ ਭਵਿੱਖ ਦੇ ਵਿੱਚ ਵੀ ਸ਼ਾਇਦ ਫਿਰ ਇਹੋ ਜਿਹਾ ਕੁਝ ਹੀ ਹੋਣਾ ਹੈ। ਔਰ ਇੱਕ ਮਿੱਤਰ ਕਹਿ ਰਹੇ ਨੇ ਕਿ ਕ੍ਰਿਸ਼ਨ ਕੁਮਾਰ ਵਰਗੇ ਆਫੀਸਰਸ ਨੇ ਕਹਿੰਦੇ ਪਹਿਲਾਂ ਪਟਵਾਰੀ ਨੂੰ ਔਨ ਰਿਕਾਰਡ ਪਾਣੀ ਬਾਰੇ ਕਿਹਾ ਸੀ। ਔਰ ਜਟਵੈੜ ਜੀ ਕਹਿ ਰਹੇ ਨੇ ਕਿ ਪਾਣੀ ਬਾਰੇ, ਪਾਣੀ ਦੇ ਪਿੱਛੇ ਕਹਿੰਦੇ ਬਹੁਤ ਮਸਲਾ ਪਿਆ ਹੋਇਆ ਤੇ ਇਹਨੂੰ ਸਮਝਣ ਦੀ ਜ਼ਰੂਰਤ ਹੈ ਜਾਂ ਬੈਠ ਕੇ ਇਸ ਮਸਲੇ ਦਾ ਹੱਲ ਕਰਨ ਦੀ ਜ਼ਰੂਰਤ ਹੈ। ਆ ਬਿਲਕੁਲ ਸਾਰੇ ਦੋਸਤਾਂ ਦੇ ਮੈਂ ਸਾਂਝੇ ਕਮੈਂਟ ਹੀ ਲੈ ਰਿਹਾ। ਤੇ ਪੰਜਾਬ ਦਾ ਇੱਕ ਮਿੱਤਰ ਕਹਿ ਰਹੇ ਨੇ ਕਿ ਪੰਜਾਬ ਦਾ ਪਾਣੀ ਝੋਨਾ ਖਾ ਰਿਹਾ। ਜਟਵੈੜ ਜੀ ਕਹਿ ਰਹੇ ਨੇ ਸ਼ਹਿਰੀਕਰਨ 'ਚ ਵਾਧੂ ਪਾਣੀ ਲੱਗ ਰਿਹਾ, ਕਹਿੰਦੇ ਹੁਣ ਸਾਡੇ ਕੋਲ ਕਿਹੜਾ ਇੱਥੇ ਉੱਪਰੋਂ ਪਾਣੀ ਡਿੱਗ ਰਿਹਾ।
ਉਹੀ ਤੇ ਗੱਲ ਹੈ ਜੀ, ਪਾਣੀ ਡੈਮਾਂ ਦੇ ਵਿੱਚ ਘਟਣ ਦਾ ਕਾਰਨ ਵੀ ਹੈ ਵੀ ਬਾਰਿਸ਼ਾਂ ਵੀ ਨਹੀਂ ਹੁੰਦੀਆਂ, ਪਾਣੀ ਦੀ ਵਰਤੋਂ ਵੀ ਵੱਧ ਗਈ ਆ, ਤੇ ਫਿਰ ਉਸ ਕਰਕੇ ਹੁਣ ਚਲੋ ਆਪਣਾ ਛੱਡਾਂਗੇ ਤੇ ਮੁੜ ਕੇ ਅਸੀਂ ਵੀ ਤੰਗ ਹੋਈ ਜਾਵਾਂਗੇ, ਕੱਲ੍ਹ ਨੂੰ ਫਿਰ ਸਾਡੇ ਉੱਦਾਂ ਦਾ ਮਾਹੌਲ ਹੋ ਜਾਣਾ।
ਨਹੀਂ, ਡੈਮ ਮੈਂ ਤੁਹਾਨੂੰ ਦੱਸ ਤਾਂ ਦਿੱਤਾ ਕਿ ਜਿਹੜਾ ਡੈਮ ਭਰਨ ਦਾ ਹੁੰਦਾ ਨਾ ਵੇਲਾ, ਉਹ ਮਈ ਤੋਂ ਸਤੰਬਰ ਦਾ ਹੈ ਜੀ, ਤੇ ਖਾਲੀ ਹੋਣ ਦਾ ਸਤੰਬਰ ਤੋਂ ਬਾਅਦ ਵਾਲਾ ਜੀ, ਠੀਕ ਹੈ ਨਾ ਜੀ।
ਹੂੰ। ਜੀ। ਹੂੰ।
ਸੋ ਹਾਲ ਦੀ ਘੜੀ ਮਤਲਬ ਕਿ ਜੇ ਆਪਾਂ ਦੇਖੀਏ ਪਾਣੀ ਹੈ ਵੀ ਨਹੀਂ, ਤੇ ਪਾਣੀ ਪੰਜਾਬ ਦਾ ਹੱਕ ਬਣਦਾ ਹੈ ਵੀ ਉਹਨੇ ਹਾਲੇ ਗਿਆਰਾਂ ਪਰਸੈਂਟ ਆਪਣਾ ਵਰਤਣਾ ਹੈ ਵੀਹ ਦਿਨਾਂ ਦੇ ਵਿੱਚ, ਤੇ ਬਿਜਾਈ ਦੀ ਜ਼ਰੂਰਤ ਹੈ।
ਜੀ ਜੀ।
ਉਹ ਕਹਿੰਦੇ ਕਿ ਨਹੀਂ ਨਹੀਂ ਨਹੀਂ, ਹਿਊਮਨਿਟੇਰੀਅਨ ਗਰਾਊਂਡ ਤੇ ਦੇ ਦਿਓ ਸਾਨੂੰ ਪੀਣ ਯੋਗ, ਤੇ ਪੀਣ ਯੋਗ ਪਾਣੀ ਇੰਨਾ ਤੁਹਾਨੂੰ ਤੁਸੀਂ ਕੀ ਕਰਨਾ ਬਈ, ਬਣਦਾ ਹੀ ਨਹੀਂ ਹੈ ਵਸੋਂ ਦੇ ਹਿਸਾਬ ਨਾਲ ਕਿ ਪੂਰੇ ਹਰਿਆਣੇ ਦਾ ਹੀ ਅੰਕੜਾ ਜੇ ਕੱਢ ਲਈਏ ਜੀ।
ਹੂੰ। ਹੂੰ। ਉਹਦਾ ਅੰਕੜਾ ਵੀ ਤੁਸੀਂ ਦੱਸ ਹੀ ਦਿੱਤਾ ਬਿਲਕੁਲ। ਜੀ ਜੀ ਮਿੰਟੂ ਜੀ, ਖੈਰ ਚਲੋ ਮੈਂ ਥੋੜ੍ਹਾ ਜਿਹਾ ਪਾਣੀ ਵਾਲੇ ਮਸਲੇ ਤੋਂ ਅੱਗੇ ਆਉਣਾ, ਪਰ ਇੱਕ ਕਮੈਂਟ ਜੀ ਬੀ ਦਾ ਮੈਂ ਪੜ੍ਹ ਦਿੰਦਾ। ਇੰਨੀ ਗੱਲ ਹੋ ਗਈ ਹੈ ਪਰ ਫਿਰ ਵੀ ਇਹ ਕਮੈਂਟ ਵਾਰੀ-ਵਾਰੀ ਕਰ ਰਹੇ ਨੇ, ਕਹਿੰਦੇ ਕਿ ਜਿੱਥੇ ਧਰਨਾ ਕਰਨਾ ਹੁੰਦਾ ਉੱਥੇ ਹਰਜੋਤ ਬੈਂਸ ਨੂੰ ਭੇਜ ਦਿੰਦੇ ਆ, ਪਰ ਮੈਨੂੰ ਲੱਗਦਾ ਕਿ ਹੁਣ ਇਸ ਚੀਜ਼ ਤੋਂ ਅੱਗੇ ਨਿਕਲ ਜਾਣਾ ਚਾਹੀਦਾ ਹੈ, ਕਿਉਂਕਿ ਕਾਫੀ ਡਿਟੇਲ ਦੇ ਵਿੱਚ ਗੱਲ ਹੋ ਗਈ ਕਿ ਛੱਡੋ ਭਾਈ ਹੁਣ ਹਰਜੋਤ ਬੈਂਸ ਨੂੰ ਜਾਂ ਕਿਸੇ ਨੂੰ ਵੀ, ਇਹ ਇੱਕ ਪਾਰਟੀਕੂਲਰ ਚੀਜ਼ ਨੂੰ ਛੱਡ ਕੇ ਪਾਣੀ ਦਾ ਮਸਲਾ ਹੈ ਤੇ ਪਾਣੀ 'ਤੇ ਗੱਲ ਕਰਨੀ ਚਾਹੀਦੀ ਹੈ। ਖੈਰ ਮਿੰਟੂ ਜੀ, ਦੋਸਤ ਕਾਫੀ ਜੁੜ ਚੁੱਕੇ ਨੇ ਜੀ, ਸਾਰਿਆਂ ਦਾ ਸਵਾਗਤ।